ਤਰਿਆ, ਹਉਮੈ ਕਰਤਾ ਭਵਜਲ ਪਰਿਆ। ਬਿਨ ਗੁਰ ਪਾਰ ਨ ਪਾਵੈ ਕੋਈ, ਹਰਿ ਜਪੀਐ ਪਾਰ ਉਤਾਰਾ ਹੀ। ਗੁਰ ਕੀ ਦਾਤ ਨਾ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਜਨਮ ਮਰਨ ਦੁਖ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਉਪਰਾਲਾ ਜੋ ਵੀ ਕੀਤਾ ਗਿਆ ਜੀ, ਇਹ ਸਾਰੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਬਹੁਤ ਵਧੀਆ ਕੀਤਾ ਗਿਆ ਹੈ।
ਪਰਮ ਤਤ ਵਿਚਾਰਾਹੀ।
ਕੱਲ੍ਹ ਨੂੰ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਅਸਥਾਨ ਤੋਂ, ਪਰਮੇਸ਼ਰ ਦਵਾਰ ਤੋਂ ਜਥਾ ਭੇਜ ਰਹੇ ਨੇ, ਉਹਨਾਂ ਨੇ ਕੀਰਤਨ ਕਰਨਾ ਹੈ ਜੀ ਕੱਲ੍ਹ ਨੂੰ 9 ਵਜੇ ਤੋਂ ਲੈ ਕੇ 11 ਵਜੇ ਤੱਕ।
ਹਰ ਹਰ ਨਾਮ ਨਿਤ ਰਸ ਮਿੱਠਾ, ਗੁਰਮੁਖ ਹਰ ਰਸ ਅੰਤਰ ਮੀਠਾ। ਐਨਸ ਰਾਮ ਰਹੋ ਰੰਗ ਰਾਤੀ, ਤਪ ਤਪ ਸੰਜਮ ਤਾਰਾਹੀ।
ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਜ਼ਰੂਰ ਪਹੁੰਚੋ, ਆਪਣੀਆਂ ਹਾਜ਼ਰੀਆਂ ਲਵਾਓ, ਕਿਉਂਕਿ ਇਹੋ ਜਿਹੇ ਉਪਰਾਲਿਆਂ ਕਰਕੇ ਹੀ ਜੋ ਅੱਜ ਦਾ ਟਾਈਮ ਹੈ, ਨਸ਼ਿਆਂ 'ਚ ਜੋ ਨੌਜਵਾਨ ਪੀੜ੍ਹੀ ਵੜ ਰਹੀ ਹੈ, ਉਹਨਾਂ ਨੂੰ ਕੱਢਿਆ ਜਾ ਸਕਦਾ ਹੈ ਇਹੋ ਜਿਹੇ ਉਪਰਾਲੇ ਕਰਕੇ ਜੀ।
ਰਾਮ ਨਾਮ ਗੁਰਬਚਨੀ ਬੋਲੋ, ਸੰਤ ਸਭਾ ਮੈਂ ਇਹ ਰਸ ਤੋਲੋ।
ਗੁਰੂ ਇਹ ਜੀ ਇਸ
ਇਹਦੇ ਬਾਰੇ ਦੱਸੋਗੇ ਜੀ?
ਖੇਹੂ ਖੇਰ ਲੈ ਤੁਮ ਛੀਜੈ, ਮਨ ਪਾਥਰ ਸਹਿਜ ਨਾ ਕੀਜੈ।
ਸਥਾਨ 'ਤੇ ਨਾ ਬਹੁਤ ਅਣਹੋਣੀਆਂ ਹੋਈਆਂ ਨੇ ਜੀ, ਅਤੇ ਉਹਨਾਂ ਦੇ ਭਲੇ ਲਈ ਅਤੇ ਸਰਬੱਤ ਦੇ ਭਲੇ ਦੀ ਇੱਕ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ ਗਏ ਨੇ ਕੱਲ੍ਹ ਤੋਂ ਅਤੇ ਕੱਲ੍ਹ ਨੂੰ ਭੋਗ ਪਾਏ ਜਾਣਗੇ।
ਕਰਮ ਕਲਾ ਕਰੇ ਜੋ ਤੇਰੇ, ਮਿਰਕਾ ਸੁਰਜ ਅਵਤਾਰਾ ਹੈ।
ਇਹ ਸਾਰੇ ਸਰਬੱਤ ਦੇ ਭਲੇ ਦੇ ਲਈ ਹੈ ਜੀ, ਕਿਉਂਕਿ ਇੱਥੋਂ ਸੰਗਤ ਬੱਚੇ ਵੀ ਲੰਘਦੇ ਨੇ, ਸਾਰੇ ਲੰਘਦੇ ਨੇ, ਉਹਨਾਂ ਦੇ ਭਲੇ ਲਈ ਹੈ ਜੀ ਇਹ।
ਮਾਇਆ ਬਿਖ ਪਿਅੰਗ ਮਨਾਨੇ, ਇਨ ਦੁਬਿਧਾ ਕਰ ਬਹੁਤੇ ਗਾਨੇ।
ਤੇ ਬਾਬਾ ਜੀ, ਜਿਵੇਂ ਜੀ ਇਹ ਸੁੱਧੇਵਾਲ ਪਿੰਡ ਵੱਲੋਂ ਰੱਖਿਆ ਗਿਆ ਜੀ?
ਸਤਿਗੁਰ ਬਾਝੋ ਪ੍ਰੀਤ ਨਹੀਂ ਉਪਜੈ, ਪੁੱਤਰ ਤੀਰਥ ਪਿਆਰਾ ਹੈ।
ਨਹੀਂ ਜੀ, ਇਹ ਪਿੰਡ ਅੱਲੋਤਾਲੀ ਹੈ ਜੀ, ਸੁੱਧੇ ਵਾਲਾ ਜੀ, ਅਤੇ ਸਾਰਾ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਹੀ ਹੈ।
ਤੇ ਬਾਬਾ ਜੀ, ਜਿਵੇਂ ਦੇਖਿਆ ਵੀ ਅੱਜ ਕੱਲ੍ਹ ਲੋਕ ਨਸ਼ੇ ਵੱਲ ਵਧੇ ਹੋਏ ਨੇ, ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਇਹਦੇ ਤੇ ਕਿਵੇਂ?
ਸਾਗਤ ਮਾਇਆ ਕੋ ਭਾਵੈ, ਨਾ ਵਿਸਾਰ ਕਹਾਂ ਸੇ ਪਾਵੈ।
ਇਹ ਦੇਖੋ, ਇਹਦੇ ਵਿੱਚ ਨੌਜਵਾਨ ਵੀ ਦੇਖੋ, ਬੱਚੇ ਖੜ੍ਹੇ ਨੇ, ਨੌਜਵਾਨ ਖੜ੍ਹੇ ਨੇ ਸਾਰੇ, ਇਹਨਾਂ ਨੂੰ ਇਹੀ ਸੇਧ ਮਿਲਦੀ ਹੈ ਵੀ ਕਿਉਂਕਿ ਆਪਾਂ ਇਹ ਉੱਤੇ ਉੱਠ ਕੇ ਇਹੋ ਜਿਹੇ ਕਾਰਜ ਕਰੀਏ ਜੀ, ਵੀ ਜਿਹਦੇ ਨਾਲ ਵੀ ਨਸ਼ਿਆਂ ਤੋਂ ਵੀ ਨੌਜਵਾਨ ਮੁਕਤ ਹੋਣ ਜੀ।
ਤ੍ਰੈ ਗੁਣ ਅੰਤਰ ਖਤੈ ਕੋ ਪਾਵੈ, ਨਾਹੀ ਪਾਰੀ ਤਾਰਾ ਹੈ। ਕੋਕਰ ਕੂਕਰ ਕਹੀਐ ਪਣਿਆਰਾ, ਪਾਂਕ ਮਰੈ ਭਾਉ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਭਾਉ ਪਉਹਾਰਾ।
ਸਰ, ਤੁਸੀਂ ਕੁਝ ਕਹਿਣਾ ਚਾਹੋ ਅੱਜ ਦੇ
ਹਾਂ,
ਮਨ ਤਨ ਕੋਠੇ
ਪ੍ਰੋਗਰਾਮ ਬਾਰੇ ਜੀ?
ਅੱਜ ਜੀ ਇਹ ਪ੍ਰੋਗਰਾਮ ਅਸੀਂ ਦੋਵੇਂ ਨਗਰਾਂ ਨੇ, ਹੱਲੋਤਾਲੀ ਤੇ ਸੁੱਧੇਵਾਲ ਨੇ ਜੀ ਸਹਿਯੋਗ ਦੇ ਕੇ ਸਰਬੱਤ ਦੇ ਭਲੇ ਲਈ ਕਰਵਾਇਆ ਜਾ ਗਿਆ ਜੀ।
ਕੋੜ ਕਮਾਵੈ, ਗੁਰਮਤਿ ਦਰਗਹਿ ਹਾਰਾ ਹੈ। ਸਤਿਗੁਰ ਮਿਲੈ ਤਮਨ ਕੈ, ਰਾਮ ਨਾਮ ਦੇ ਸਰੂਪ ਕੈ।
ਸਾਡੇ ਇੱਥੇ ਕਈ ਸਾਲਾਂ ਤੋਂ ਅਈਆਂ ਜਿਹੀਆਂ ਅਣਹੋਣੀਆਂ ਮੌਤਾਂ ਹੋ ਚੁੱਕੀਆਂ ਨੇ ਜੀ ਨੌਜਵਾਨਾਂ ਦੀਆਂ, ਜਿਹੜੀਆਂ ਵੀ ਸਾਨੂੰ ਝੱਲਣੀਆਂ ਔਖੀਆਂ ਤੇ ਬਿਆਨ ਕਰਨੀਆਂ ਵੀ ਬਹੁਤ ਔਖੀਆਂ ਨੇ।
ਹਰ ਤਨ ਨਾਮ ਮੋਲਕ ਦੇਵੈ, ਹਰ ਜਸ ਦਰਗਹਿ ਪਿਆਰਾ ਹੈ।
ਇਸ ਲਈ ਸਾਡੇ ਹੈੱਡ ਗ੍ਰੰਥੀ ਜੀ ਦੋਨਾਂ ਨੇ ਰਲ ਕੇ ਉਪਰਾਲਾ ਤੇ ਦੋਨੇ ਨਗਰਾਂ ਨੇ ਇਹ ਕੀਤਾ ਵੀ ਆਪਾਂ ਇੱਥੇ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚਰਨ ਛੋਹ ਕਰਾ ਕੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ 'ਤੇ ਸੁੱਖ ਸ਼ਾਂਤੀ ਕੀਤੀ ਜਾਵੇ ਜੀ।
ਰਾਮ ਨਾਮ ਸਾਧੂ ਸਰਣਾਏ, ਸਤਿਗੁਰ ਬਚਨੇ ਗਤ ਨਿਤ ਪਾਏ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਵੇਲੇ ਮਿਲਨ ਹਾਰਾ ਹੈ।
ਇਹ ਸਾਡੇ ਦੋਨਾਂ ਨਗਰਾਂ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜੀ ਇਹ ਸਰਬੱਤ ਦੇ ਭਲੇ ਲਈ ਅਸੀਂ ਅਖੰਡ ਪਾਠ ਕਰਾ ਰਹੇ ਹਾਂ ਜੀ। ਕੱਲ੍ਹ ਨੂੰ ਇਹਨਾਂ ਦੇ ਭੋਗ ਪਾਏ ਜਾਣਗੇ।
ਮਾਰੂ ਮਹਲਾ ਪਹਿਲਾ।
ਅਸੀਂ ਆਲੇ ਦੁਆਲੇ ਨਗਰ ਨਿਵਾਸੀਆਂ, ਹੋਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਭਾਈ ਇਹੋ ਜਿਹੇ ਕੱਲ੍ਹ ਨੂੰ ਜ਼ਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਕਾਲੋ ਮਿਲਨ ਨੂਰ ਇਆਣੇ, ਰਾਮ ਜਪੋ ਅੰਤਰਗਤ ਧਿਆਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਚ।